ਖੁਸ਼ੀ ਹੋਰ ਦੁੱਗਣੀ ਹੋਣੀ ਸੀਗੀ ਉਹਨਾਂ ਦੇ ਬਾਹਰ ਆਉਣ ਨਾਲ। ਮੈਂ ਸਾਰੇ ਇਲਾਕਾ ਵਾਸੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਬੜੀ ਵੱਡੀ ਤਾਦਾਦ 'ਚ ਲੋਕਾਂ ਨੇ ਆਣ ਕੇ ਇਸ ਰੈਲੀ ਨੂੰ ਅੱਜ ਸਮਰਥਨ ਦਿੱਤਾ ਹੈ। ਮੇਰਾ ਪੂਰਾ ਹੌਸਲਾ ਵਧਿਆ। ਤਾਂ ਜਿਹੜੇ ਅਨਸਰਾਂ ਨੇ ਅੱਜ ਇਹੋ ਜਿਹੀਆਂ ਕੋਝੀਆਂ ਹਰਕਤਾਂ ਕੀਤੀਆਂ ਨੇ, ਇਹ ਇੱਕ ਬੁ- ਬੁਖਲਾਹਟ ਦਾ ਨਤੀਜਾ ਹੈ ਤੇ ਉਹ ਉਹਨਾਂ ਦੇ ਵੀ ਇੱਥੇ ਬੰਦੇ ਵਿੱਚੇ ਹੀ ਫਿਰਦੇ ਨੇ, ਉਹ ਸਾਰਾ ਦੱਸਦੇ ਨੇ। ਉਹਨਾਂ ਸਾਡੇ ਤੋਂ ਅੱਗ ਵੀ ਲਾਈ, ਸਾਡੇ ਜਿਹੜੇ ਵਹੀਕਲ ਸੀ ਉਹਨਾਂ ਨੂੰ ਨੁਕਸਾਨ ਪਹੁੰਚਾਉਣ ਦੀ ਵੀ ਕੋਸ਼ਿਸ਼ ਕੀਤੀ। ਇਸ ਕਰਕੇ ਇਹਨਾਂ ਨੂੰ ਇੱਦਾਂ ਚਾਹੀਦਾ ਨਹੀਂ ਤੇ ਮੈਨੂੰ ਲੱਗਦਾ ਬੁਖਲਾਹਟ ਦੀ ਨਤੀਜਾ ਹੀ ਹੈ। ਤੇ ਆਉਣ ਵਾਲੀ ਜਿਹੜੀ ਰੈਲੀ ਦੁਬਾਰਾ, ਜਿਵੇਂ ਸ਼ੈਰੀ ਕਲਸੀ ਜੀ ਨੇ ਕਿਹਾ ਕਿ ਭਗਵੰਤ ਮਾਨ ਜੀ ਤੇ ਸ੍ਰੀ ਅਰਵਿੰਦ ਕੇਜਰੀਵਾਲ ਜੀ ਦੁਬਾਰਾ ਡੇਰਾ ਬਾਬਾ ਨਾਨਕ ਦੀ ਧਰਤੀ ਤੇ ਆਉਣਗੇ, ਮੈਨੂੰ ਪੂਰੀ ਉਮੀਦ ਆਉਣਗੇ ਤੇ ਐਦੋਂ ਕੀ ਤਿੰਨ ਤੋਂ ਚਾਰ ਗੁਣਾ ਜਿਹੜਾ ਇਕੱਠ ਵਾ ਉਹ ਇੱਥੇ ਜਿਹੜਾ ਵਾ ਆਮ ਆਦਮੀ ਪਾਰਟੀ
ਇਹ ਇਦਾਂ ਦੀਆਂ ਹਰਕਤਾਂ ਕਿਉਂ ਕਰਦੇ ਨੇ ਵਿਰੋਧੀ, ਕੀ ਲੱਗਦਾ?
ਬੁਖਲਾਹਟ ਦਾ ਨਤੀਜਾ ਹੈ। ਹੋਰ ਕੀ ਦਿਖਦਾ ਹੀ ਹੈ, ਜ਼ਮਾਨਤਾਂ ਜ਼ਬਤ ਹੋਣ ਦੇ ਕੰਢੇ ਤੇ ਆਈਆਂ ਨੇ। ਆਮ ਆਦਮੀ ਪਾਰਟੀ ਦੇ ਅਗਾੜੀ ਟਿਕਣਾ ਨਹੀਂ। ਤੇਰਾਂ ਜ਼ੀਰੋ ਜਿਹੜਾ ਭਗਵੰਤ ਮਾਨ ਜੀ ਨੇ ਵਾਅਦਾ ਕੀਤਾ ਕਿ ਤੇਰਾਂ ਜ਼ੀਰੋ ਕਰਨਾ, ਇਹ ਮੋਹਰ ਲਾਈ ਹੈ ਡੇਰਾ ਬਾਬਾ ਨਾਨਕ ਵਾਲਿਆਂ ਨੇ ਤੇਰਾਂ ਜ਼ੀਰੋ ਤੇ।
ਇਹਨਾਂ ਵਿਰੋਧੀਆਂ ਨੂੰ ਕੀ ਸੁਨੇਹਾ ਤੁਹਾਡਾ?
ਤੇ ਉਹ ਤਾਂ ਸੁਣ ਹੀ ਲਿਆ ਸੀ, ਮੈਂ ਹੁਣ ਅੱਜ ਵੀ ਦਿੱਤਾ।
ਅੱਜ ਅੱਜ ਕੀ ਹੈ ਅੱਜ?
ਮੈਂ ਉਹੀ ਕਹਿੰਦਾ ਕਿ ਜਿਹੜੇ ਬਾਈ ਚ ਬਸਤੇ ਖੋਏ ਜਿਨ੍ਹਾਂ ਲੋਕਾਂ ਨੇ, ਜੇ ਹੈਗੇ ਖੋਹਣ ਦੀਆਂ ਤਾਂ ਹੁਣ ਖੋਹ ਕੇ ਵਿਖਾਏ। ਮੈਂ ਹੀ ਫੇਰ ਦਿੰਦਾ ਦੁਬਾਰਾ ਖੋਹ ਲੈਣ, ਹੁਣ ਦੱਸਾਂਗੇ, ਕਾਨੂੰਨ ਨਾਲ ਕਰਾਂਗੇ ਉਹਨਾਂ ਦਾ ਇਲਾਜ, ਜਿਹੜਾ ਖੋਹੇਗਾ ਉਹਨੂੰ ਦਿਆਂਗੇ।
ਧੰਨਵਾਦ।